ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਮਜੀਠਾ ਰੋਡ ਗੋਪਾਲ ਨਗਰ ਵਿਖੇ ਇੱਕ ਬਜ਼ੁਰਗ ਦਾ ਕੀਤਾ ਗਿਆ ਬੇਰਹਿਮੀ ਨਾਲ ਕਤਲ। ਬੀਐਸਐਫ ਖਾਲੜਾ ਪੁਲਿਸ ਵੱਲੋਂ ਡਰੋਨ ਸਮੇਤ 502 ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਦੋ ਵੱਖ-ਵੱਖ ਮਾਮਲਿਆਂ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵੱਲੋਂ ਕਾਰਵਾਈ ਕਰਦਿਆਂ 5 ਕਿਲੋ ਹੈਰੋਇਨ ਸਮੇਤ ਇੱਕ ਵਿਅਕਤੀ ਕਾਬੂ ਕੀਤਾ ਗਿਆ ਅਤੇ ਹਥਿਆਰਾਂ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਆਖਿਆ ਕਿ ਇਹ ਅੰਮ੍ਰਿਤਸਰ ਪੁਲਿਸ ਲਈ ਬਹੁਤ ਵੱਡੀ ਕਾਮਯਾਬੀ ਹੈ ਅਤੇ ਇਸ ਰੈਕੇਟ ਦੀ ਤਹਿ ਤੱਕ ਪਹੁੰਚਿਆ ਜਾਵੇਗਾ ਅਤੇ ਹੋਰ ਵੀ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। ਇਸ ਮੌਕੇ ਪ੍ਰੈਸ ਕਾਨਫਰੰਸ ਦੌਰਾਨ ਡੀਸੀਪੀ ਹਰਪ੍ਰੀਤ ਸਿੰਘ ਪੰਧੇਰ ਸਮੇਤ ਡੀਸੀਪੀ ਪ੍ਰਗਿਆ ਜੈਨ ਵੀ ਮੌਜੂਦ ਸਨ।
ਇੱਕ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। 5 ਕਿਲੋ ਹੀਰੋਇਨ ਬਰਾਮਦ ਕੀਤੀ ਹੈ ਔਰ ਜੇ ਇੱਕ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ, ਗੁਰਪ੍ਰੀਤ ਕੁਮਾਰ ਉਰਫ ਦੀਪ। ਇਹ ਬਜਵਾੜਾ ਹੈਗਾ ਪੁਲਿਸ ਆਪਣੇ ਪਿੰਡ ਹੁਸ਼ਿਆਰਪੁਰ ਸਦਰ ਚ ਹੈ, ਉੱਥੋਂ ਦਾ ਇਹ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਨੇ, ਪਰ ਇਹ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲੱਕੀ, ਜਿਸ ਤੋਂ ਪਹਿਲਾਂ ਆਪਾਂ ਸੇਮ ਜਿਹੜਾ ਕਾਰਟਲ ਚਲਾ ਰਿਹਾ ਸੀਗਾ, ਉਹ USA based ਹੈ। ਉਹ ਤੋਂ 6 ਕਿਲੋ ਵਾਲੀ ਆਪਾਂ ਪਹਿਲਾਂ ਬਰਾਮਦਗੀ ਕੀਤੀ ਸੀ, ਪੰਜ ਬੰਦੇ ਉਹਦੇ ਚ ਹੋਰ ਫੜੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ। ਉਹੀ ਬੰਦਾ ਇਹਨੂੰ ਸਾਰਾ ਉੱਥੋਂ ਬਾਹਰੋਂ ਬੈਠਾ ਇਹ ਕਾਰਟਲ ਚਲਾ ਰਿਹਾ। ਤੋ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ USA ਤੋਂ ਇੱਥੇ ਜਿਹੜੇ ਸਮਗਲਰ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ, ਆਪਣਾ ਨੈਟਵਰਕ ਚਲਾ ਰਹੇ ਆ। ਹਾਲਾਂਕਿ ਅਸੀਂ ਸੋਚਦੇ ਸੀ ਕਿ 6 ਕਿਲੋ ਤੋਂ ਬਾਅਦ ਸਾਰੇ ਬੰਦੇ ਉਹਦੇ ਫੜੇ ਗਏ, ਉਹਨੇ ਨਵਾਂ ਬੰਦਾ ਤਿਆਰ ਕਰ ਲਿਆ। ਔਰ ਗੁਰਪ੍ਰੀਤ ਕੁਮਾਰ ਦਾ ਜਿਹੜਾ ਬੈਕਗਰਾਉਂਡ ਹੈ, ਇਹਦੇ ਖਿਲਾਫ ਦੋ NDPS ਦੇ ਪਰਚੇ ਨੇ, ਇੱਕ ਭੋਗਪੁਰ ਜਲੰਧਰ ਰੂਰਲ 'ਚ ਔਰ ਇੱਕ ਹੈਗਾ ਉੱਥੇ ਹੁਸ਼ਿਆਰਪੁਰ ਦੇ ਵਿੱਚ। ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡ ਹੈ। ਇਹਦੇ 'ਚ ਸਾਨੂੰ ਹੋਰ ਵੀ ਲੀਡਸ ਆਈਆਂ ਕਿ ਕਿਹਨੇ ਨੂੰ ਬਾਰਡਰ ਏਰੀਏ ਤੋਂ ਕਿੱਦਾਂ ਆਈ, ਕਿ ਇਹ ਕਿਸ ਤਰ੍ਹਾਂ ਅੱਗੇ ਪਹੁੰਚੀ। ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ। ਇਸ ਤੋਂ ਇਲਾਵਾ ਚਾਰ ਪਿਸਟਲ ਤੇ ਰਾਉਂਡਸ ਅਸੀਂ ਬਰਾਮਦ ਕੀਤੇ ਆ। ਉਹ 'ਚ ਵੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇੱਕ ਹੈਗਾ ਹਰਮਿੰਦਰ ਪਾਲ, 23 ਸਾਲ ਦਾ, ਇੱਕ ਜਤਿੰਦਰ ਪਾਲ, ਦੋਨੋਂ ਗੁਰੂ ਨਾਨਕ ਕਾਲੋਨੀ, ਤਰਨਤਾਰਨ ਰੋਡ, ਅੰਮ੍ਰਿਤਸਰ ਦੇ ਹੈ। ਇਹਦੇ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ, ਇਹਦੇ 'ਚ ਇੱਕ ਮੱਧ ਪ੍ਰਦੇਸ਼ ਦਾ ਵੀ ਅਕਿਊਜ਼ਡ ਅਸੀਂ ਫੜਿਆ, ਕਿਉਂਕਿ ਬਾਰ-ਬਾਰ ਬਾਰ-ਬਾਰ ਮੱਧ ਪ੍ਰਦੇਸ਼ ਦਾ ਨਾਮ ਆਉਂਦਾ ਸੀ। ਉਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਤੁਹਾਨੂੰ ਕਰ ਰਹੇ, ਕਿਉਂਕਿ ਆਪਰੇਸ਼ਨ ਚੱਲ ਰਹੇ ਨੇ। ਸੋ ਉਹਦੇ ਨਾਲ ਸਾਰਾ ਬੈਕਵਰਡ ਫਾਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਮਤਲਬ ਜਿਹੜੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਨੈਟਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੀ ਹੈ ਖੇਪ ਹਥਿਆਰਾਂ ਦੀ ਔਰ ਹੀਰੋਇਨ ਦੀ ਜਿਹੜੀ ਸਪਲਾਈ ਵਾਲੇ ਬੰਦੇ ਆ, ਉਹ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਇਹਨੂੰ ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ।
ਮਜੀਠਾ ਰੋਡ ਗੋਪਾਲ ਨਗਰ ਇਲਾਕੇ ਵਿੱਚ ਬੀਤੀ ਰਾਤ ਕੁਝ ਬਦਮਾਸ਼ਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਵਿਜੇ ਖੰਨਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਵਿਜੇ ਖੰਨਾ ਦਾ ਪਰਿਵਾਰ ਵਿਦੇਸ਼ ਵਿੱਚ ਰਹਿੰਦਾ ਹੈ ਅਤੇ ਉਹ ਘਰ ਵਿੱਚ ਇਕੱਲੇ ਹੀ ਰਹਿੰਦੇ ਹਨ। ਮੌਕੇ ਤੇ ਪਹੁੰਚੇ ਡੀਸੀਪੀ ਪ੍ਰਗਿਆ ਜੈਨ ਨੇ ਆਖਿਆ ਕਿ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਕੇਸ ਨੂੰ ਸੁਲਝਾਉਣ ਲਈ ਫੋਰੈਂਸਿਕ ਟੀਮ ਬਾਰੀਕੀ ਨਾਲ ਕੰਮ ਕਰ ਰਹੀ ਹੈ।
ਇਹ ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ। ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ। ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ 10 ਮਿੰਟ ਵੀ ਨਹੀਂ ਰੁਕਿਆ। ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ। ਹਾਂ, ਬੰਦੇ ਦੋ ਸੀ, ਲੇਕਿਨ ਇੱਕ ਬੰਦਾ ਇੱਧਰੋਂ ਭੱਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇੱਧਰੋਂ ਨਹੀਂ ਭੱਜਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਹਾਂ। ਅਸੀਂ 1.5-2 ਘੰਟੇ ਗੇਟ ਖੜਕਾਉਂਦੇ ਰਹੇ ਹਾਂ, 2 ਘੰਟੇ ਬੈਲਸ ਕੀਤੀਆਂ, ਫੋਨ ਬੰਦ ਸੀ।
ਜੀ, ਸਾਨੂੰ 112 ਤੇ ਕੰਪਲੇਂਟ ਆਈ ਕਿ ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ। ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਹੈ ਆਪਾਂ ਸ਼ੇਅਰ ਕਰਾਂਗੇ। 78 ਇਅਰਸ ਇਹਨਾਂ ਦੀ ਉਮਰ ਹੈਗੀ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਹੈ ਜੀ, ਇੱਥੇ ਇਕੱਲੇ ਰਹਿੰਦੇ ਸੀ।
ਪੁਲਿਸ ਅਤੇ ਬੀਐਸਐਫ ਨੂੰ ਮਿਲੀ ਜਾਣਕਾਰੀ ਅਨੁਸਾਰ ਅਤੇ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਸਰਚ ਆਪਰੇਸ਼ਨ ਦੌਰਾਨ ਭਾਰਤ ਪਾਕ ਸਰਹੱਦ ਦੀ ਕੰਡਿਆਲੀ ਤਾਰ ਦੇ ਪਾਰ ਖੇਤਾਂ ਵਿੱਚੋਂ ਪੈਕੇਟ ਸਮੇਤ ਡਰੋਨ ਬਰਾਮਦ ਹੋਇਆ ਹੈ, ਬਰਾਮਦ ਕੀਤਾ ਗਿਆ ਡਰੋਨ ਇੱਕ ਕੁਆਡਕਾਪਟਰ DJI Mavic Classic 3 ਹੈ, ਜੋ ਚੀਨ ਵਿੱਚ ਬਣਿਆ ਹੈ ਅਤੇ 502 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਵੇਰੇ ਜਿਹੜੇ BSF ਦੇ ਜਵਾਨ ਆ, ਉਹ ਆਪਣੇ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਅਲਰਟ ਤੇ ਸਤਰਕ ਸੀ। ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਸੁਣਾਈ ਦਿੱਤੀ। ਇਸੇ ਦੌਰਾਨ ਜਿਹੜੇ ਇਕਵਿਪਮੈਂਟ ਬਾਰਡਰ ਦੇ ਉੱਤੇ ਮਾਡਰਨਾਈਜ਼ ਲੱਗੇ ਹੋਏ ਨੇ, ਉਹ ਔਨ ਹੋ ਗਏ ਤੇ ਜਿਹੜਾ ਡਰੋਨ ਹੈ ਉਹ ਤਾਰਾਂ ਤੋਂ ਪਾਰ, ਮਤਲਬ ਕਿ ਜਿਹੜੀ ਭਾਰਤੀ ਖੇਤਰ ਆ ਤੇ ਤਾਰਾਂ ਤੋਂ ਕ੍ਰਾਸ ਇਹ ਡਰੋਨ ਡਿੱਗ ਗਿਆ। ਤੇ ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਡਰੋਨ DJI matrix ਤੇ ਨਾਲ ਹੈਰੋਇਨ ਰਿਕਵਰ ਹੋਈ, ਜਿਹਦਾ ਵਜ਼ਨ ਕਰਨ ਤੇ ਜਿਹੜੀ 502 ਗ੍ਰਾਮ ਹੋਈ ਆ। ਇਸ ਦਾ ਜਿਹੜਾ ਥਾਣੇ ਆਪਣਾ ਖੇਮਕਰਨ ਦੇ ਵਿਖੇ FIR number 22 under section 21C, 10, 11, 12 Aircraft Act case register ਕਰ ਲਿਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਲਗਾਤਾਰ ਜਿਹੜੀ ਆ ਪਾਕਿਸਤਾਨ ਵੱਲੋਂ ਡਰੋਨ ਗਤੀਵਿਧੀਆਂ, ਉਹਨਾਂ ਨੂੰ ਤੇਜ਼ ਕੀਤਾ ਗਿਆ ਤੇ ਪਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ BSF ਹਰ ਤਰ੍ਹਾਂ ਨਾਲ ਬਾਰਡਰ ਦੇ ਉੱਤੇ ਸਤਰਕ ਤੇ ਚੁਕੰਨੀ ਆ। ਅਸੀਂ ਜਿਹੜੀਆਂ ਇਹਨਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ, ਇਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ ਤੇ ਹਰ ਰੋਜ਼ ਜਿਹੜੀ ਆ ਬਰਾਮਦਗੀ ਹੋ ਰਹੀ ਆ। ਇਸੇ ਲੜੀ ਦੇ ਵਿੱਚ ਅੱਜ ਵੀ ਜਿਹੜੀ ਆ ਡਰੋਨ ਤੇ ਹੈਰੋਇਨ ਦੀ ਰਿਕਵਰੀ ਹੋ ਰਹੀ ਹੈ। ਇਹਨਾਂ ਨੂੰ ਅਸੀਂ ਜਿਹੜਾ ਕਬਜ਼ੇ ਦੇ ਵਿੱਚ ਲੈ ਰਹੇ, ਹਰ ਇੱਕ ਸਾਇੰਟੀਫਿਕ ਤਰੀਕੇ ਨਾਲ ਇਹਦੀ ਐਨਾਲਿਸਿਸ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਕਿਸਾਨ ਅੰਦੋਲਨ ਦੇ ਹੱਕ ਵਿੱਚ ਦਿੱਤੇ ਗਏ ਟਰੈਕਟਰ ਮਾਰਚ ਦੇ ਸੱਦੇ ਤਹਿਤ ਜੰਡਿਆਲਾ ਗੁਰੂ ਵਿਖੇ ਜੰਡਿਆਲਾ ਗੁਰੂ ਹਲਕੇ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਹਲਕੇ ਦੇ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਇਸ ਟਰੈਕਟਰ ਮਾਰਚ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਚੇਚੇ ਤੌਰ ਤੇ ਸ਼ਾਮਿਲ ਹੋਏ।
कि हम सब लोगों को इकट्ठा होना चाहिए। अगर किसान खुशहाल नहीं रहेगा तो ये पंजाब खुशहाल नहीं रहेगा। देश में एक संदेश यहाँ से जाए कि पंजाब का हर व्यक्ति, चाहे वो किसानी से ताल्लुकात रखता है, चाहे वो किसानी से ताल्लुकात नहीं रखता, लेकिन हर व्यक्ति किसानों के साथ है, क्योंकि हर चीज अगर पंजाब की कोई होंद है तो वो किसानों से है। अगर किसान खुशहाल नहीं रहेगा तो हमारा कारोबार, हमारी आड़त की दुकानें, हमारे शैलर, हमारी कॉटन फैक्ट्रियाँ, बाजारों में रौनकें, ये खत्म हो जाएगी। और आज ये हम बीजेपी की सरकार को संदेश देना चाहते हैं कि हम सब लोग इकट्ठे होकर किसानों की लड़ाई।
ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਦੱਸਿਆ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜ਼ਿਲ੍ਹੇ ਦੀਆਂ ਸਾਰੀਆਂ ਸਬ ਡਿਵੀਜ਼ਨਾਂ ਵਿੱਚ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸੇਵਾਵਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਮਿਤੀ 6 ਫਰਵਰੀ ਤੋਂ 28 ਫਰਵਰੀ ਤੱਕ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਵਿੱਚ ਕੈਂਪ ਲਗਾਏ ਗਏ ਹਨ ਅਤੇ ਲੋਕਾਂ ਨੂੰ ਸਾਰੀਆਂ ਸਰਕਾਰੀ ਸਹੂਲਤਾਂ ਇੱਕੋ ਥਾਂ ਹੀ ਮਿਲ ਰਹੀਆਂ ਹਨ, ਜਿਸ ਨਾਲ ਉਹਨਾਂ ਦੇ ਪੈਸੇ ਅਤੇ ਸਮੇਂ ਦੀ ਬਚਤ ਵੀ ਹੋ ਰਹੀ ਹੈ। ਤਰਨਤਾਰਨ ਸ਼ਹਿਰ ਅੰਮ੍ਰਿਤਸਰ ਬਾਈਪਾਸ ਚੌਕ ਵਿੱਚ ਮੀਤ ਗਨ ਹਾਊਸ ਨਾਮਕ ਦੀ ਦੁਕਾਨ ਵਿੱਚੋਂ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੁਕਾਨ ਦੀ ਇੱਕ ਸਾਈਡ ਤੋਂ ਕੰਧ ਪਾੜ ਕੇ 16 ਰਾਈਫਲ ਵੱਖ-ਵੱਖ ਕਿਸਮ ਦੀਆਂ ਅਤੇ 5 ਰਿਵਾਲਵਰ, ਇੱਕ ਪਿਸਟਲ ਅਤੇ 40 ਦੇ ਕਰੀਬ ਕਾਰਤੂਸ ਤੇ ਚੋਰੀ ਕਰਕੇ ਲੈ ਜਾਏ ਗਏ ਹਨ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦਿਆਂ ਹੀ SPR Bhola, under training SHO ਥਾਣਾ ਸਿਟੀ ਪੁਲਿਸ ਫੋਰਸ ਸਮੇਤ ਘਟਨਾ ਵਾਲੀ ਸਥਾਨ ਤੇ ਪੁੱਜੇ ਅਤੇ ਅਗਲੀ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਤੇ ਸਰ, ਮੈਂ ਅੱਜ 2 ਵਜੇ ਆਪਣੇ ਜ਼ਰੂਰੀ ਇੱਥੇ ਕੰਮ ਆਇਆ, ਕੋਈ ਪੇਪਰ ਚਾਹੀਦੇ, ਮੈਂ ਲੈਣ ਆਇਆ ਗਨ ਹਾਊਸ ਤੇ, ਤੇ ਵੇਖਿਆ ਵੀ ਥੱਲੇ ਆ ਸੰਧ ਲਾ ਕੇ ਤੇ ਮੇਰੀ ਦੁਕਾਨ ਚੋਂ ਚੋਰੀ ਕਰ ਗਏ ਰਾਤ ਚੋਰ, ਜਦ ਕਿ 10 ਮੀਟਰ ਦੀ ਦੂਰੀ ਤੇ ਮੇਰੇ ਪੁਲਿਸ ਦਾ ਨਾਕਾ ਚੌਂਕ ਹੈ ਮੇਨ, ਜਿਹੜਾ 24 ਘੰਟੇ ਹਾਈਟੈਕ ਨਾਕਾ ਰਹਿੰਦਾ ਇੱਥੇ। ਤੇ ਉਹ ਸਰ ਮੇਰੀ ਦੁਕਾਨ ਤੋਂ ਸਾਰਾ ਅਸਲਾ ਚੋਰੀ ਹੋ ਗਿਆ ਜੀ, ਪੁਲਿਸ ਦੀ ਲਾਗੇ, ਨਾਕੇ ਦੇ ਲਾਗੇ। ਸਰ, ਮੇਰੇ 16 12 ਬੋਰ ਦੀਆਂ ਬੰਦੂਕਾਂ, ਚਾਰ ਰਿਵਾਲਵਰ ਹੈ, ਇੱਕ 32 ਬੋਰ ਦਾ ਪਿਸਟਲ ਹੈ, ਇੱਕ ਰਾਈਫਲ ਹੈ 30.06 ਦੀ, ਜਿਹੜੀ ਚੋਰੀ ਕਰਕੇ ਲੈ ਗਏ ਸਰ।
ਇੱਥੇ ਕਾਫੀ ਵੈਪਨਸ ਜਿਹੜੇ ਹੈਗੇ ਉਹ ਮਿਸਿੰਗ ਪਾਏ ਗਏ ਆ, ਲੌਕਸ ਟੁੱਟੇ ਆ ਤੇ ਦੀਵਾਰ ਟੁੱਟੀ ਹੋਈ ਪਾਈ ਗਈ ਹੈ ਤੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ who is involved, ਤੇ ਫਰਦਰ ਸੀਕ੍ਰੇਸੀ ਰੱਖਣਾ ਚਾਹਾਂਗੇ ਅਸੀਂ ਇਸ ਮੈਟਰ ਦੇ ਉੱਤੇ ਤਾਂ ਕਿ ਕਿਸੇ ਨੂੰ ਹੋਰ ਜਿਹੜਾ ਅਨਵਾਰੰਟਡ ਲੋਕਾਂ ਨੂੰ ਨਾ ਇਹ 'ਚ ਪਤਾ ਲੱਗ ਜਾਏ ਤੇ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੇ। ਉਹ ਹਲੇ ਸਰ ਕਾਊਂਟਿੰਗ ਚੱਲ ਰਹੀ ਹੋਈ, that is undergoing, ਉਹੀ ਪ੍ਰੋਸੈਸ ਚੱਲ ਰਿਹਾ ਹਲੇ। ਅਸੀਂ ਸਾਰਾ ਕੁਝ ਹੁਣੀ ਜਸਟ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਸੀ ਕਿ ਕਿਵੇਂ ਕਿਵੇਂ, how is it going about, ਕੀ ਕੀ ਹੋਇਆ, ਕੀ ਕੀ ਟੁੱਟਿਆ। ਅਸੀਂ ਸਿਰਫ ਉਹ ਚੀਜ਼ ਹਲੇ ਦੇਖੀ ਹੈ। ਅਸੀਂ ਫਿਰ ਆਪਣੀ ਫਰਦਰ ਕਲੂਜ਼ ਟੀਮ ਨੂੰ ਬੁਲਾ ਕੇ ਦੇਖ ਰਹੇ ਹਾਂ ਕਿ ਕਿਵੇਂ ਅੱਗੇ ਪ੍ਰੋਸੈਸ ਕਰ। ਆਰਮਸ ਐਂਡ ਐਮੂਨੀਸ਼ਨ the shop ਚੋਂ, ਹਾਂਜੀ, ਹਲੇ ਫਿਰ ਵੀ ਉਹਦਾ ਜਿਹੜਾ ਵੇਰਵਾ ਹੈ ਉਹ ਸਾਨੂੰ ਜਿਹੜੇ ਓਨਰ ਹੈ ਉਹ ਕੰਪਲੀਟਲੀ ਦੇਣਗੇ।
ਸਾਡੀਆਂ ਖਬਰਾਂ ਵਿੱਚ ਤਕਰੀਬਨ ਰੋਜ਼ ਸੜਕ ਤੇ ਗਲਤ ਪਾਰਕਿੰਗ ਨੂੰ ਕਵਰ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਸਪਤਾਲ ਮੁੱਖ ਹਨ। ਮਜੀਠਾ ਰੋਡ ਵਿਖੇ ਨਿਊ ਭੰਡਾਰੀ ਹਸਪਤਾਲ ਦੇ ਬਾਹਰ ਵੀ ਪਾਰਕਿੰਗ ਗਲਤ ਹੈ, ਕਿਉਂਕਿ ਛੋਟੇ ਵਾਹਨ ਤੇ ਪੈਦਲ ਚੱਲਣ ਵਾਲੇ ਰਾਹਗੀਰਾਂ ਵਾਸਤੇ ਸੜਕ ਤੇ ਚੱਲਣਾ ਮਜਬੂਰੀ ਬਣ ਜਾਂਦਾ ਹੈ, ਕਿਉਂਕਿ ਸੜਕ ਦੇ ਨਾਲ ਲੱਗਦਾ ਰਸਤਾ ਵਾਹਨਾਂ ਨੇ ਘੇਰਿਆ ਹੋਇਆ ਹੈ। ਹਸਪਤਾਲ ਦਾ ਸਟਾਫ ਅਤੇ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਕਿ ਪੈਦਲ ਚੱਲਣ ਵਾਲੇ ਲੋਕਾਂ ਨੂੰ ਵੀ ਰਸਤਾ ਚਾਹੀਦਾ ਹੈ। ਹਸਪਤਾਲ ਬਣਾਏ ਜਾਂਦੇ ਹਨ ਅਤੇ ਵਾਹਨਾਂ ਦੀ ਪਾਰਕਿੰਗ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਆਪਣੀ ਖਬਰਾਂ ਰਾਹੀਂ ਅਸੀਂ ਡੇਲੀ ਲਗਾਤਾਰ ਅਵੇਅਰ ਕਰਦੇ ਪਏ ਹਾਂ ਲੋਕਾਂ ਨੂੰ ਕਿ ਹਸਪੀਟਲ ਜਿਹੜੇ ਬਣੇ ਹੋਏ ਨੇ ਪੁਰਾਣੇ ਖਾਸ ਕਰ, ਉਹਨਾਂ ਦੇ ਬਾਹਰ ਪਾਰਕਿੰਗ ਦਾ ਬੁਰਾ ਹਾਲ ਹੈ। ਅਸੀਂ ਇਸ ਵੇਲੇ ਖੜ੍ਹੇ ਹਾਂ ਨਿਊ ਭੰਡਾਰੀ ਹਸਪੀਟਲ ਮਜੀਠਾ ਰੋਡ ਦੇ ਸਾਹਮਣੇ, ਜਿੱਥੇ ਕਿ ਤੁਸੀਂ ਵੇਖਦੇ ਪਏ ਹੋ ਕਿ ਮੇਰੇ ਮਗਰ ਵੀ ਔਰ ਮੇਰੇ ਅੱਗੇ ਦੋਵੇਂ ਪਾਸੇ ਗੱਡੀਆਂ ਹੀ ਲੱਗੀਆਂ ਹੋਈਆਂ। ਰੋਡ ਤੋਂ ਨਾਲ ਲੱਗਦੀ ਜਿਹੜੀ ਪੇਵਮੈਂਟ ਹੁੰਦੀ ਹੈ, ਉਹ ਪੈਦਲ ਵਾਸਤੇ ਹੁੰਦੀ ਹੈ ਜਾਂ ਸਲੋ ਮੂਵਿੰਗ ਜਿਹੜੇ ਵਹੀਕਲਸ ਹੁੰਦੇ ਉਹਨਾਂ ਵਾਸਤੇ ਹੁੰਦੀ ਹੈ, ਪਰ ਗੱਡੀਆਂ ਨੇ ਅਗਰ ਘੇਰ ਲਿਆ ਤੇ ਉਹ ਮੂਵਮੈਂਟ ਜਿਹੜੀ ਹੈ ਉਹ ਕਿਵੇਂ ਹੋਏਗੀ? ਵੇਖੇ ਹਸਪੀਟਲ ਔਰ ਪ੍ਰਸ਼ਾਸਨ ਔਰ ਡਿਪਾਰਟਮੈਂਟ ਸਾਰੇ ਕਿ ਵੀ ਹਸਪੀਟਲ ਅਗਰ ਬਣੇ ਹੋਏ ਨੇ, ਲੋਕਾਂ ਦੀ ਸੁਵਿਧਾ ਵਾਸਤੇ ਬਣੇ ਨੇ, ਨਾ ਕਿ ਉਹਨਾਂ ਨੂੰ ਤੰਗ ਕਰਨ ਵਾਸਤੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਖੇਮਕਰਨ ਪੁਲਿਸ ਅਤੇ ਬੀਐਸਐਫ ਨੂੰ ਸੂਚਨਾ ਮਿਲਦਿਆਂ ਹੀ ਪੰਜਾਬ ਪੁਲਿਸ ਵੱਲੋਂ ਤਲਾਸ਼ੀ ਮੁਹਿੰਮ ਦੌਰਾਨ ਮੀਆਂਵਾਲੀ ਦੇ ਖੇਤਾਂ ਵਿੱਚੋਂ ਚੀਨ ਦਾ ਬਣਿਆ ਕੁਆਡਕਾਪਟਰ ਡਰੋਨ ਡੀਜੀ ਮੈਟ੍ਰਿਸ ਬਰਾਮਦ ਕੀਤਾ ਗਿਆ ਹੈ। ਪੁਲਿਸ ਅਤੇ ਬੀਐਸਐਫ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਲਈ ਸਰਚ ਆਪਰੇਸ਼ਨ ਕਰ ਰਹੇ ਹਨ। ਪੁਲਿਸ ਇਸ ਮਾਮਲੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੀ ਹੈ।
ਦੇਖੋ, ਪਾਕਿਸਤਾਨ ਲਗਾਤਾਰ ਕੋਸ਼ਿਸ਼ ਜਿਹੜਾ ਕਰਦਾ ਆ ਰਿਹਾ ਕਿ ਇਦਾਂ ਦੇ ਡਰੋਨ ਤੇ ਡਰੋਨ ਨਾਲ ਅਵੈਧ ਸਮੱਗਰੀ ਸਾਡੇ ਜਿਹੜਾ ਬਾਰਡਰ ਏਰੀਆ ਦੇ ਵਿੱਚ ਭੇਜ ਦੇਵੇ, ਪਰੰਤੂ ਜਿੱਦਾਂ ਅੱਜ ਸਵੇਰੇ ਵੀ ਰਿਕਵਰੀ ਹੋਈ ਆ ਤੇ ਆ ਦੂਸਰੀ ਰਿਕਵਰੀ ਆ। ਬੀਐਸਐਫ ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਹੈ ਤੇ ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਨੂੰ ਜਿਹੜੀ ਆ ਉਹ ਸਫਲ ਨਹੀਂ ਹੋਣ ਦਿੰਦੀ। ਅੱਜ ਵੀ ਜਿਹੜਾ ਇਹ ਡਰੋਨ ਜਿਹੜਾ ਰਿਕਵਰ ਹੋਇਆ, ਤੁਸੀਂ ਦੇਖ ਰਹੇ ਹੋ ਵੀ ਬੀਐਸਐਫ ਤੇ ਪੰਜਾਬ ਪੁਲਿਸ ਜਿਹੜੀ ਇਹਦੇ ਨਾਲ ਆਇਆ ਕੰਟਰਾਬੈਂਡ ਆ, ਉਹਦੀ ਸਰਚ ਜਿਹੜੀ ਆ ਉਹ ਲਗਾਤਾਰ ਕਰ ਰਹੀ ਹੈ। ਸੋ ਜਿਹੜੀਆਂ ਬਰਾਮਦਗੀਆਂ ਨੇ ਉਹ ਰੋਜ਼ਾਨਾ ਹੋ ਰਹੀਆਂ ਨੇ। ਬਾਰਡਰ ਤੇ ਜਿਹੜੇ ਇਕਵਿਪਮੈਂਟ ਆ ਉਹ ਗਵਰਨਮੈਂਟ ਵੱਲੋਂ ਪੂਰੀ ਤਰ੍ਹਾਂ ਲਗਾਏ ਗਏ ਨੇ ਤੇ ਅਸੀਂ ਜਿਹੜੀਆਂ ਸਮਗਲਰਾਂ ਦੀਆਂ ਤੇ ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ, ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ, ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਅਤੇ ਏਸੀਪੀ ਤੇਜਿੰਦਰਪਾਲ ਸਿੰਘ ਦੀ ਰਹਿਨੁਮਾਈ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਆਟੋ ਰਿਕਸ਼ਾ ਸਟੈਂਡ ਨੇੜੇ ਸੰਗਮ ਚੌਂਕ ਵਿਖੇ ਆਟੋ ਚਾਲਕਾਂ ਨਾਲ ਟ੍ਰੈਫਿਕ ਵਰਕਸ਼ਾਪ ਲਗਾਈ ਗਈ, ਜਿਸ ਵਿੱਚ ਉਹਨਾਂ ਨੂੰ ਲੇਨ ਵਿੱਚ ਚੱਲਣ ਲਈ ਦੱਸਿਆ ਗਿਆ, ਆਪਣੇ ਡਾਕੂਮੈਂਟਸ ਪੂਰੇ ਕਰਨ ਲਈ ਹਦਾਇਤ ਕੀਤੀ ਗਈ ਅਤੇ ਵਰਦੀ ਪਾ ਕੇ ਆਟੋ ਚਲਾਉਣ ਲਈ ਕਿਹਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਭਗਤ ਪੂਰਨ ਸਿੰਘ ਮਾਨਾਂਵਾਲਾ ਪਿੰਗਲਵਾੜੇ ਦੇ ਦਿਵਿਆਂਗ ਬੱਚੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ।
ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी body just a bottle, bottle। पास आ जाने जा, बन मेरी Yamaha। Let me, let me, let me hit the throttle। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਗਤ ਪੂਰਨ ਸਿੰਘ ਮਾਨਾਂਵਾਲਾ ਪਿੰਗਲਵਾੜੇ ਦੇ ਦਿਵਿਆਂਗ ਬੱਚੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਪਹੁੰਚੇ ਅਤੇ ਉਹਨਾਂ ਵੱਲੋਂ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ।
ਪਿੰਗਲਵਾੜਾ ਭਗਤ ਪੂਰਨ ਸਿੰਘ ਜੀ ਮਾਨਾਂਵਾਲਾ ਤੋਂ ਬੱਚੇ, ਦਿਵਿਆਂਗ ਬੱਚੇ ਆਏ ਸਨ, ਜਿਨ੍ਹਾਂ ਨੇ ਕਿ ਪਿਛਲੇ ਮਹੀਨਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪੁਰਬ ਸਮੇਂ ਇੱਥੇ ਜੋ ਅਸੀਂ ਸਕੂਲਾਂ ਦੇ ਮੁਕਾਬਲੇ ਕਰਵਾਏ ਸਨ, ਉਹਨਾਂ ਦੇ ਵਿੱਚ ਭਾਗ ਲਿਆ ਸੀਗਾ ਤੇ ਅੱਜ ਉਹਨਾਂ ਬੱਚਿਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੀ ਚਾਹਨਾ ਪ੍ਰਗਟਾਈ, ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਦਰਸ਼ਨ ਮੇਲੇ ਕਰਨ ਆਏ ਸਨ। ਉਹਨਾਂ ਬੱਚਿਆਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲਿਆ, ਬਹੁਤ ਮੁਸਕਾਨ ਸੀਗੀ। ਭਾਵੇਂ ਉਹ ਸਰੀਰਕ ਪੱਖੋਂ ਦਿਵਿਆਂਗ ਸਨ, ਪਰ ਉਹਨਾਂ ਦੇ ਜਿਹੜੇ ਚਿਹਰਿਆਂ 'ਤੇ ਮੁਸਕਾਨ ਬਾਕੀ ਸੰਗਤਾਂ ਨਾਲੋਂ ਵੱਖਰੀ ਦਿਖ ਰਹੀ ਸੀ।
ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿਸਾਨਾਂ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪੰਜਾਬ ਦੀ ਹੱਦ ਅੰਦਰ ਘੁਸ ਕੇ ਹਰਿਆਣੇ ਦੀਆਂ ਸੁਰੱਖਿਆ ਫੋਰਸਾਂ ਦੁਆਰਾ ਕੀਤੇ ਗਏ ਹਮਲੇ ਦੇ ਖਿਲਾਫ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਰੋਸ ਮੁਜ਼ਾਹਰਾ ਕੀਤਾ ਗਿਆ। ਉਹਨਾਂ ਕਿਹਾ ਕਿ ਸ਼ੁਭਕਰਨ ਸਿੰਘ ਦੀ ਹੋਈ ਸ਼ਹੀਦੀ ਅਤੇ ਪ੍ਰਿਤਪਾਲ ਸਿੰਘ ਨੂੰ ਜ਼ਖਮੀ ਕਰਨ ਕਾਰਨ ਕਿਰਤੀ ਕਿਸਾਨ ਯੂਨੀਅਨ ਵੱਲੋਂ ਭੰਡਾਰੀ ਪੁਲ ਤੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਦੇ ਨਾਲ ਟਕਰਾਉਣਾ ਬਹੁਤ ਮਹਿੰਗਾ ਪਵੇਗਾ।
ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ, ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ। ਅੱਜ ਬੇਨਾਮ ਜਿਹੜੀ ਆਪਣੀ FIR ਦਰਜ ਕਰ ਦਿੱਤੀ ਅਣਪਛਾਤਿਆਂ ਦੇ ਉੱਤੇ, ਬਿਲਕੁਲ ਸਰਕਾਰ ਨੇ ਖਾਨਾ ਪੂਰਤੀ ਕੀਤੀ ਆ। ਇਹਨਾਂ ਤਿੰਨਾਂ ਬੰਦਿਆਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜੱਜ ਕੋਲੋਂ ਜਿਹੜੀ ਆ ਨਿਆਂਇਕ ਜਾਂਚ ਜਿਹੜੀ ਆ ਕਰਾਉਣੀ ਚਾਹੀਦੀ ਆ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ। ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਰੰਟੀ ਦਾ ਦਸਤਾਵੇਜ਼ ਆ ਔਰ ਉਹ ਇਹ ਗਿੱਦੜ ਭਬਕੀਆਂ ਮਾਰ ਕੇ ਤੇ ਕਿਸਾਨ, ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੀਨੀਅਰ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਹੇਠ ਜੰਡਿਆਲਾ ਗੁਰੂ ਵਿੱਚ ਦਾਣਾ ਮੰਡੀ ਦੇ ਸਾਹਮਣੇ ਰੋਡ ਤੇ ਮੋਦੀ ਸਰਕਾਰ ਖੱਟਰ ਸਰਕਾਰ ਦਾ ਪੁਤਲਾ ਫੂਕਿਆ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਜਾਣਬੁੱਝ ਕੇ ਸ਼ਾਂਤਮਈ ਰੂਪ ਵਿੱਚ ਬੈਠੇ ਕਿਸਾਨਾਂ ਮਜ਼ਦੂਰਾਂ ਤੇ ਹੰਝੂ ਗੈਸ ਦੇ ਗੋਲੇ ਸੁੱਟ ਰਹੀ ਹੈ ਅਤੇ ਗੋਲੀਆਂ ਚਲਾ ਰਹੀ ਹੈ। ਸਰਕਾਰ ਨੂੰ ਇਸ ਦਾ ਜਵਾਬ ਆਉਣ ਵਾਲੀਆਂ ਵੋਟਾਂ ਵਿੱਚ ਮਿਲੇਗਾ।
ਇਹਨਾਂ ਦੇ ਅਸੀਂ ਅਰਥੀ ਫੂਕ ਜਿਹੜਾ ਮੁਜ਼ਾਹਰਾ ਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ। ਸੋ ਇਹ ਇਕੱਲਾ ਜੰਡਿਆਲਾ ਗੁਰੂ ਨਹੀਂ, ਪੰਜਾਬ ਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਅੱਜ ਜਿਹੜੇ ਆ ਇਹ ਅਰਥੀ ਫੂਕ ਮੁਜ਼ਾਹਰੇ ਜਿਹੜੇ ਉਹ ਕੀਤੇ ਜਾ ਰਹੇ ਆ। ਉਹਦੇ ਨਾਲ ਨਾਲ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਵੀ ਦੇਊ ਕੱਦ ਜਿਹੜੇ ਪੁਤਲੇ ਆ ਉਹ ਫੂਕੇ ਜਾਣਗੇ।
ਇੰਨੀਆਂ ਚੀਜ਼ਾਂ ਕਿ ਸਾਡੇ ਕਿਸਾਨਾਂ ਦਾ ਬੁਰਾ ਹਾਲ, ਸਾਡੇ ਟਰੈਕਟਰ ਪਾੜਦੇ, ਲੰਗਰ ਉੱਥੇ ਇੰਨਾ ਵਰਤ ਰਿਹਾ ਸੀ, ਉਹਦਾ ਨੁਕਸਾਨ ਕੀਤਾ, ਭਾਂਡੇ ਤੋੜਤੇ, ਇਹਨਾਂ ਨੂੰ ਕੀ ਹੱਕ ਵਾ? ਜਿਹੜੀ ਹਰਿਆਣਾ ਸਰਕਾਰ ਸਾਡੇ ਪੰਜਾਬ ਦੇ ਹੱਦ ਦੇ ਵਿੱਚ ਆਣ ਕੇ ਗੋਲੀਆਂ ਚਲਾ ਰਹੀ, ਇਹ ਸਾਡੀ ਸਰਕਾਰ ਕੀ ਕਰਦੀ ਪਈ ਹੈ? ਇਹ ਸਰਕਾਰ ਨੂੰ ਪਤਾ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਵੜਦੇ ਪਏ।
ਮੰਦਿਰ ਦੇ ਸੰਸਥਾਪਕ ਅਤੇ ਸੰਚਾਲਕ ਪੰਡਿਤ ਰਾਜੇਸ਼ ਕੌਂਡਲ ਨੇ ਮਾਘ ਮਹੀਨੇ ਵਿੱਚ ਚੱਲ ਰਹੀ ਸ਼੍ਰੀਮਦ ਭਾਗਵਤ ਕਥਾ ਦੇ ਸਬੰਧ ਵਿੱਚ ਧਰਮਸ਼ਾਲਾ ਮੰਦਿਰ ਸੰਤੋਸ਼ੀ ਮਾਤਾ ਅਤੇ ਸ਼ੰਕਰ ਸ਼ਨੀਧਾਮ ਸ਼ਰਮਾ ਕਲੋਨੀ ਦੀ ਤਰਫੋਂ ਹਵਨ ਯੱਗ ਕਰਵਾਇਆ ਗਿਆ। ਹਿਮਾਚਲ ਪ੍ਰਦੇਸ਼ ਦੇ ਪ੍ਰਸਿੱਧ ਸ਼ਕਤੀ ਪੀਠ ਤੋਂ ਲਿਆਂਦੀ ਗਈ ਪਵਿੱਤਰ ਜਲੌ ਦੀ ਰਸਮ ਕਥਾਵਾਚਕ ਡਾਕਟਰ ਸੰਜੀਵ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਮੁੱਖ ਮਹਿਮਾਨ ਡਾਕਟਰ ਕੁਮਾਰ, ਅਨੀਤਾ ਰਾਣੀ, ਅਮਨਦੀਪ ਸਿੰਘ, ਡਿੰਪਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮੰਦਿਰ ਸ਼੍ਰੀ ਸ਼ਾਰਦਾ ਮਹੇਸ਼ਵਰੀ ਦੇਵਾਜੀ ਧਾਮ ਸੁੰਦਰ ਨਗਰ ਵਿਖੇ ਸੁੰਦਰਕਾਂਡ ਦਾ ਪਾਠ ਅਰੁਣ ਪੈਂਚੀ ਵੱਲੋਂ ਕੀਤਾ ਗਿਆ ਅਤੇ ਕੇਕ ਕੱਟ ਕੇ ਦੇਵਾਜੀ ਦਾ ਜਨਮ ਦਿਵਸ ਮਨਾਇਆ ਗਿਆ।
ਇਸ ਮੌਕੇ ਕੌਂਸਲਰ ਗਿਰੀਸ਼ ਸ਼ਰਮਾ, ਮੋਨਿਕਾ ਸ਼ਰਮਾ, ਸਰਦਾਰ ਗੁਰਿੰਦਰ ਸਿੰਘ ਪੱਪੀ, ਗੌਰਵ ਕੁਮਾਰ, ਸੁਮਿਤ ਕੁਮਾਰ, ਰੋਹਿਤ, ਦਰਸ਼ਨ ਲਾਲ ਟੀਟਾ ਜੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਸ਼੍ਰੀ ਦੁਰਗਿਆਣਾ ਤੀਰਥ ਦੇ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮ ਕਥਾ ਗਿਆਨ ਯੱਗਯ ਵਿੱਚ ਸ਼੍ਰੀ ਵਰਿੰਦਾਵਨ ਬ੍ਰਿਜ ਰਸਿਕ ਨੰਦਗਾਂਵ ਸ਼੍ਰੀ ਬ੍ਰਿਜ ਭੂਸ਼ਣ ਤਿਵਾੜੀ ਜੀ ਮਹਾਰਾਜ ਨੇ ਕਿਹਾ ਕਿ ਭਗਵਾਨ ਸ਼੍ਰੀ ਰਾਮ ਦਾ ਜੀਵਨ ਸਾਨੂੰ ਸਮਾਜ ਵਿੱਚ ਕਿਵੇਂ ਰਹਿਣਾ ਚਾਹੀਦਾ ਹੈ, ਇਸ ਬਾਰੇ ਗਿਆਨ ਦਿੰਦਾ ਹੈ। ਕਥਾ 4 ਮਾਰਚ ਤੱਕ ਸ਼ਾਮ 5 ਤੋਂ 7 ਵਜੇ ਤੱਕ ਹੋਵੇਗੀ ਅਤੇ 5 ਮਾਰਚ ਨੂੰ ਹਵਨ ਅਤੇ ਭੰਡਾਰਾ ਹੋਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਸ਼ਿਵਾਲਾ ਚਿੜੀਆਂਵਾਲਾ ਗਲੀ ਲਾਲਾਵਾਲੀ ਵਿਖੇ ਮਹਿਲਾ ਮੰਡਲੀ ਨੇ ਭਗਵਾਨ ਸ਼ੰਕਰ ਦੇ ਸ਼ਿਵਰਾਤਰੀ ਸਮਾਰੋਹ ਦੇ ਉਪਲਕਸ਼ ਵਿੱਚ ਪਾਰਵਤੀ ਮਾਤਾ ਚੂੜੀਆਂ ਅਤੇ ਚੁੰਨਰੀ ਫੰਕਸ਼ਨ ਦਾ ਤਿਉਹਾਰ ਬੜੇ ਹੀ ਹਰਸ਼ੋਉੱਲਾਸ ਨਾਲ ਮਨਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਸ਼੍ਰੀ ਹਨੂਮਾਨ ਸੇਵਾ ਟਰਸਟ ਦੇ ਵਾਈਸ ਚੇਅਰਮੈਨ ਸੁਰਿੰਦਰ ਅਰੋੜਾ ਨੇ ਜਾਣਕਾਰੀ ਦਿੱਤੀ ਹੈ ਕਿ ਟਰਸਟ ਦੇ ਮੈਂਬਰ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਆਯੋਜਿਤ ਅਜਰ ਅਮਰ ਸ਼੍ਰੀ ਹਨੂਮਾਨ ਚਾਲੀਸਾ ਦੇ 7ਵੇਂ ਸਾਲਾਨੇ ਮੇਲੇ ਵਿੱਚ ਜਨਰਲ ਸੈਕਟਰੀ ਆਦੇਸ਼ ਮਹਿਰਾ ਦੀ ਪ੍ਰਧਾਨਗੀ ਹੇਠ ਸ਼੍ਰੀ ਦੁਰਗਿਆਣਾ ਮੰਦਿਰ ਨਤਮਸਤਕ ਹੋਣ ਲਈ ਪਹੁੰਚੇ। ਸੈਕਟਰੀ ਸੰਜੀਵ ਖੰਨਾ ਨੇ ਕਿਹਾ ਕਿ ਉਹਨਾਂ ਨੇ ਇਸ ਸ਼ਾਨਦਾਰ ਸਮਾਰੋਹ ਦਾ ਆਯੋਜਨ ਕਈ ਸਾਲਾਂ ਤੋਂ ਕੀਤਾ ਹੈ। ਇਸ ਮੌਕੇ ਤੇ ਮਿਤਿਕਾ, ਮੁਨੀਸ਼ ਸੇਠ, ਪੂਜਾ, ਬ੍ਰਿਜਮੋਹਨ ਕੱਕੜ, ਰਸ਼ਮੀ, ਮਨੋਜ ਜੈਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਮਜੀਠਾ ਰੋਡ ਗੋਪਾਲ ਨਗਰ ਵਿਖੇ ਇੱਕ ਬਜ਼ੁਰਗ ਦਾ ਕੀਤਾ ਗਿਆ ਬੇਰਹਿਮੀ ਨਾਲ ਕਤਲ। ਬੀਐਸਐਫ ਖਾਲੜਾ ਪੁਲਿਸ ਵੱਲੋਂ ਡਰੋਨ ਸਮੇਤ 502 ਗ੍ਰਾਮ ਹੈਰੋਇਨ ਕੀਤੀ ਗਈ ਬਰਾਮਦ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।